ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ 8ਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ। ਪ੍ਰਸ਼ਨ
14, ਬਿਨਾਂ ਕੇਂਦਰ ਪ੍ਰਤੀਤ ਕੀਤੇ ਦਿੱਤੀ ਚਾਪ ਜਾਂ ਚੱਕਰ ਪੂਰਾ ਕਰੋ। ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਇੱਕ ਕੋਈ ਚਾਪ ਲੈ ਲਾਂਗੇ। ਕੋਈ ਵੀ ਚਾਪ ਲੈ ਲੈਣੀ ਆਪਣੀ ਮਰਜ਼ੀ ਦੇ ਨਾਲ। ਇਸ ਚਾਪ ਦੇ ਉੱਪਰ ਫਿਰ ਅਸੀਂ ਤਿੰਨ ਬਿੰਦੂ ਲੈ ਲਾਂਗੇ ਆਪਣੀ ਮਰਜ਼ੀ ਦੇ ਨਾਲ। ਉਹਨਾਂ ਦਾ ਨਾਮ ਰੱਖ ਦਾਂਗੇ A, B ਤੇ C। ਹੁਣ ਅਸੀਂ ਇਹਨਾਂ ਤਿੰਨਾਂ ਬਿੰਦੂਆਂ ਨੂੰ ਮਿਲਾ ਦੇਣਾ ਬਿਲਕੁਲ ਹਲਕੀਆਂ ਲਾਈਨਾਂ ਦੇ ਨਾਲ। ਫਿਰ ਅਸੀਂ ਪ੍ਰਕਾਰ ਖੋਲ੍ਹਣੀ ਆ, ਉਹ ਮੈਂ ਉੱਪਰ ਲਿਖ ਵੀ ਦਿੰਦਾ ਕਨਫਿਊਜ਼ਨ ਤੋਂ ਬਚਣ ਦੇ ਲਈ ਕਿ ਅਸੀਂ ਕਦੋਂ ਕਦੋਂ ਕਿੰਨੀ ਕਿੰਨੀ ਪ੍ਰਕਾਰ ਖੋਲ੍ਹ ਕੇ ਕਿੱਥੋਂ ਚਾਪ ਲਗਾਉਣੀ ਆ। ਸਭ ਤੋਂ ਪਹਿਲਾਂ ਅਸੀਂ AB ਜਿੰਨੀ ਪ੍ਰਕਾਰ ਖੋਲ੍ਹ ਕੇ C ਤੋਂ ਚਾਪ ਲਗਾਉਣੀ ਆ। ਫਿਰ ਅਸੀਂ AC ਜਿੰਨੀ ਪ੍ਰਕਾਰ ਖੋਲ੍ਹ ਕੇ B ਤੋਂ ਚਾਪ ਲਗਾਉਣੀ ਆ। ਪਹਿਲਾਂ ਅਸੀਂ AB ਜਿੰਨੀ ਪ੍ਰਕਾਰ ਖੋਲ੍ਹਾਂਗੇ। C ਤੋਂ ਰੱਖ ਕੇ ਚਾਪ ਲਗਾਵਾਂਗੇ। ਫਿਰ ਅਸੀਂ AC ਜਿੰਨੀ ਪ੍ਰਕਾਰ ਖੋਲਾਂਗੇ। ਅਤੇ B ਤੋਂ ਰੱਖ ਕੇ ਚਾਪ ਲਗਾਵਾਂਗੇ। ਜਿੱਥੇ ਦੋਨੋਂ ਚਾਪਾਂ ਕੱਟਦੀਆਂ ਨੇ, ਉਸ ਬਿੰਦੂ ਦਾ ਨਾਮ ਅਸੀਂ D ਰੱਖ ਦੇਵਾਂਗੇ। ਅਤੇ ਅਸੀਂ D ਨੂੰ ਵੀ ਇੱਕ ਹਲਕੀ ਜਿਹੀ ਰੇਖਾ ਦੇ ਨਾਲ ਮਿਲਾ ਦੇਵਾਂਗੇ C ਅਤੇ B ਦੇ ਨਾਲ। ਉਸ ਤੋਂ ਬਾਅਦ ਫੇਰ ਤੋਂ ਅਸੀਂ ਉੱਪਰ ਵਾਲਾ ਹੀ ਫਾਰਮੂਲਾ ਕਰਨਾ। ਪਹਿਲਾਂ ਅਸੀਂ AC ਜਿੰਨੀ ਪ੍ਰਕਾਰ ਖੋਲ੍ਹ ਕੇ C ਤੇ ਰੱਖ ਕੇ ਚਾਪ ਲਗਾਉਣੀ ਆ। ਫਿਰ ਅਸੀਂ BC ਜਿੰਨੀ ਪ੍ਰਕਾਰ ਖੋਲ੍ਹ ਕੇ D ਤੇ ਰੱਖ ਕੇ ਚਾਪ ਲਗਾਉਣੀ ਆ।
AC ਜਿੰਨੀ ਪ੍ਰਕਾਰ ਖੋਲ੍ਹ ਕੇ C ਤੇ ਰੱਖ ਕੇ ਚਾਪ ਲਗਾ ਦੇਣੀ ਆ। ਫਿਰ BC ਜਿੰਨੀ ਪ੍ਰਕਾਰ ਖੋਲ੍ਹ ਕੇ BC ਜਿੰਨੀ ਪ੍ਰਕਾਰ ਖੋਲ੍ਹ ਕੇ D ਤੇ ਰੱਖ ਕੇ ਚਾਪ ਲਗਾ ਦੇਣੀ ਆ। ਜਿੱਥੇ ਦੋਨੋਂ ਚਾਪਾਂ ਕੱਟਦੀਆਂ ਨੇ, ਉਹਦਾ ਨਾਮ E ਰੱਖ ਦੇਣਾ। ਫਿਰ ਅਸੀਂ E ਨੂੰ ਵੀ, C ਅਤੇ D ਨਾਲ ਮਿਲਾ ਦੇਣਾ। ਜਦੋਂ ਸਾਡੇ ਕੋਲ ਆ ਦੋ ਪੁਆਇੰਟ ਹੋਰ ਆ ਗਏ, ਹੁਣ ਅਸੀਂ ਫ੍ਰੀ ਹੈਂਡ ਜਿਹੜਾ ਇਹ ਚੱਕਰ ਆ, ਇਹਨੂੰ ਪੂਰਾ ਕਰਨਾ। ਕਿਤਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਉਹਨਾਂ ਨੇ ਇਦਾਂ ਲੱਗਦਾ ਜਿੱਦਾਂ ਪ੍ਰਕਾਰ ਨਾਲ ਹੀ ਚੱਕਰ ਪੂਰਾ ਕਰਿਆ ਹੁੰਦਾ, ਤੇ ਉਹਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਨਾਲ ਲਿਖਿਆ ਵੀ ਨਹੀਂ ਹੋਇਆ ਵੀ ਆਪਾਂ ਨੇ ਇਹਨੂੰ ਫ੍ਰੀ ਹੈਂਡ ਪੂਰਾ ਕਰਨਾ। ਪਰ ਬਿਨਾਂ ਕੇਂਦਰ ਮਾਲੂਮ ਕਰੇ ਜਿਹੜਾ ਚੱਕਰ ਆ, ਉਹਨੂੰ ਆਪਾਂ ਫ੍ਰੀ ਹੈਂਡ ਤੋਂ ਬਿਨਾਂ ਪੂਰਾ ਹੀ ਨਹੀਂ ਕਰ ਸਕਦੇ, ਕਿਉਂਕਿ ਜੇ ਆਪਾਂ ਪ੍ਰਕਾਰ ਰੱਖਾਂਗੇ ਤਾਂ ਉਹਦੇ ਕੇਂਦਰ ਤੇ ਹੀ ਰੱਖਾਂਗੇ ਨਾ। ਇਸ ਕਰਕੇ ਆਪਾਂ ਨੂੰ ਜਿਹੜਾ ਇਹ ਚੱਕਰ ਆ, ਇਹ ਫ੍ਰੀ ਹੈਂਡ ਹੀ ਪੂਰਾ ਕਰਨਾ ਪੈਣਾ। ਹੁਣ ਇਹ ਤਾਂ ਹੋ ਗਈ ਸਵਾਲ ਦੀ ਗੱਲ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਟ੍ਰਿਕ ਦੱਸਦਾ। ਵੈਸੇ ਤਾਂ ਜੇ ਤੁਹਾਨੂੰ ਪ੍ਰੈਕਟਿਸ ਹੈ ਤਾਂ ਤੁਸੀਂ ਇਹਨੂੰ ਚੱਕਰ ਨੂੰ ਆਪਣੇ ਆਪ ਪੂਰਾ ਵੀ ਕਰ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾਉਂਦਾ। ਪਰ ਜੇ ਤੁਹਾਨੂੰ ਲੱਗਦਾ ਵੀ ਇਹ ਮੇਰੇ ਤੋਂ ਨਹੀਂ ਸਹੀ ਬਣ ਰਿਹਾ ਜਾਂ ਇਹ ਠੀਕ ਤਰੀਕੇ ਨਾਲ ਨਹੀਂ ਬਣ ਰਿਹਾ, ਤਾਂ ਇਹਦੇ ਵਿੱਚ ਟ੍ਰਿਕ ਇਹ ਹੈ ਕਿ ਕਿਉਂਕਿ ਆਪਾਂ ਨੂੰ ਪੇਪਰ ਦੇ ਵਿੱਚ ਜਿਹੜੀ ਅਧੂਰੀ ਚਾਪ ਆ, ਉਹ ਛਪ ਕੇ ਤਾਂ ਆਉਣੀ ਨਹੀਂ ਹੈਗੀ। ਜਿਹੜੀ ਅਧੂਰੀ ਚਾਪ ਆ, ਉਹ ਵੀ ਆਪਾਂ ਨੇ ਖੁਦ ਹੀ ਮਾਰਨੀ ਆ। ਜਦੋਂ ਆਪਾਂ ਅਧੂਰੀ ਚਾਪ ਮਾਰਨੀ ਆ ਤਾਂ ਆਪਾਂ ਨੂੰ ਸੈਂਟਰ ਦਾ ਵੀ ਮੋਟਾ ਮੋਟਾ ਉਹਦਾ ਨਿਸ਼ਾਨ ਪਤਾ ਲੱਗ ਹੀ ਜਾਣਾ, ਤੇ ਇਸ ਕਰਕੇ ਆਪਾਂ ਪ੍ਰਕਾਰ ਉਨੀ ਖੋਲ੍ਹ ਕੇ ਇੱਕ ਬਹੁਤ ਫਿੱਕੀ ਲਾਈਨ, ਜਿਹੜੀ ਕਿਸੇ ਨੂੰ ਪਤਾ ਨਾ ਲੱਗੇ, ਉਹ ਆਪਾਂ ਮੋਟੀ ਮੋਟੀ ਤੇ ਪਤਲੀ ਜਿਹੀ ਇੱਕ ਲਾਈਨ ਮਾਰ ਲੈਣੀ ਆ, ਬਿਲਕੁਲ ਪਤਲੀ, ਜਿਹੜੀ ਪਤਾ ਨਾ ਲੱਗੇ ਕਿਸੇ ਨੂੰ ਵੀ ਵੀ ਇਹ ਲਾਈਨ ਮਾਰੀ ਆ। ਇੱਕ ਟ੍ਰਿਕ ਆ ਇਹ, ਇਹਨੂੰ ਸਵਾਲ ਕਰਨ ਨੂੰ ਹੱਲ ਕਰਨ ਦਾ ਤਰੀਕਾ ਨਹੀਂ ਹੈਗਾ, ਇੱਕ ਟ੍ਰਿਕ ਆ, ਕਿਉਂਕਿ ਆਸਾਨ ਬਣਾਉਣ ਲਈ ਜਿਨ੍ਹਾਂ ਦੀ ਪ੍ਰੈਕਟਿਸ ਨਹੀਂ ਹੈਗੀ, ਉਹ ਕਰ ਨਹੀਂ ਪਾਉਣਗੇ, ਉਹਨਾਂ ਦੇ ਲਈ। ਤੇ ਫਿਰ ਜਿਹੜੀ ਉਹ ਲਾਈਨ ਹੈਗੀ ਆ, ਉਹਦੇ ਤੇ ਆਪਾਂ ਫ੍ਰੀ ਹੈਂਡ ਇਹਨੂੰ ਬਣਾ ਦੇਣਾ ਇਸ ਤਰ੍ਹਾਂ ਕਰਕੇ।
ਅਸਲੀ ਸਹੀ ਤਰੀਕਾ ਇਹੀ ਆ ਵੀ ਆਪਾਂ ਇਹਨੂੰ ਫ੍ਰੀ ਹੈਂਡ ਬਣਾ ਦਈਏ, ਕਿਉਂਕਿ ਬਿਨਾਂ ਕੇਂਦਰ ਮਾਲੂਮ ਕਰੇ ਤਾਂ ਫਿਰ ਆਪਾਂ ਇਹਨੂੰ ਫ੍ਰੀ ਹੈਂਡ ਹੀ ਬਣਾ ਸਕਦੇ ਹਾਂ। ਜਾਂ ਫਿਰ ਇਹ ਹੋ ਸਕਦਾ ਵੀ ਆਪਾਂ ਕਿਸੇ ਹੋਰ ਟੂਲ ਦੀ ਸਹਾਇਤਾ ਦੇ ਨਾਲ, ਜਿਵੇਂ ਕਿ ਡੀ ਵਗੈਰਾ ਦੇ ਨਾਲ ਬਣਾਈਏ, ਪਰ ਉਹ ਵੀ ਓਨਾ ਸਹੀ ਸਰਕਲ ਨਹੀਂ ਬਣੇਗਾ, ਕਿਉਂਕਿ ਜਿਹੜੀਆਂ ਚਾਪਾਂ ਨੇ ਉਹ ਸਹੀ ਤਰੀਕੇ ਨਾਲ ਨਹੀਂ ਵੱਜਣਗੀਆਂ। ਲਓ ਦੋਸਤੋ, ਇਹ ਸਵਾਲ ਦਾ ਵੀ ਸਾਡਾ ਹੱਲ ਹੋ ਗਿਆ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।